ਭਾਰਤ ਅਤੇ ਪਾਕਿਸਤਾਨ ਵਿਚਕਾਰ ਹਾਲ ਹੀ ਵਿੱਚ ਹੋਈ ਜੰਗਬੰਦੀ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਕਾਰ ਕੁਝ ਦਿਨਾਂ ਤੱਕ ਚੱਲੇ ਫੌਜੀ ਟਕਰਾਅ ਨੇ ਇੱਕ ਨਵੀਂ ਭੂ ਰਾਜਨੀਤਿਕ ਤਸਵੀਰ ਪੇਸ਼ ਕੀਤੀ ਹੈ। ਇਹ ਸਪਸ਼ਟ ਹੋ ਗਿਆ ਕਿ ਕਿਹੜੇ ਦੇਸ਼ ਭਾਰਤ ਦੇ ਸੱਚੇ ਦੋਸਤ ਹਨ ਅਤੇ ਕੌਣ ਪ੍ਰਤੀਕੂਲ ਹਾਲਾਤ ਵਿੱਚ ਦੁਸ਼ਮਣਾਂ ਵਾਂਗ ਵਿਵਹਾਰ ਕਰ ਰਹੇ ਹਨ। ਇਸ ਪੂਰੇ ਦ੍ਰਿਸ਼ ਵਿੱਚ Turkey ਵੱਲੋਂ ਖੁੱਲ੍ਹੇਆਮ ਪਾਕਿਸਤਾਨ ਨੂੰ ਹਥਿਆਰ ਅਤੇ ਹੋਰ ਜ਼ਰੂਰੀ ਸਹਾਇਤਾ ਪ੍ਰਦਾਨ ਕੀਤੇ ਜਾਣ ਦੇ ਸਬੰਧ ਵਿੱਚ ਭਾਰਤ ਵਿੱਚ Turkey ਵਿਰੁੱਧ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ ਹਨ। ਅੱਜ ਭਾਰਤੀ ਜਨਤਾ ਪਾਰਟੀ ਇੰਟੈਲੈਕਚੁਅਲ ਸੈੱਲ Ferozepur ਵੱਲੋਂ ਆਪਰੇਸ਼ਨ ਸੰਦੂਰ ਦੇ ਤਹਿਤ ਪਾਕਿਸਤਾਨ ਦਾ ਸਾਥ ਦੇਣ ਵਾਲੇ Turkey ਦੇਸ਼ ਦੇ ਵਿਰੋਧ ਵਿੱਚ ਇੱਕ ਮਾਰਚ ਕੱਢਿਆ ਗਿਆ।
ਇਸ ਤਰ੍ਹਾਂ ਜੀ, ਪਿਛਲੇ ਕੁਝ ਦਿਨਾਂ ਦੇ ਵਿੱਚ ਸਾਰਿਆਂ ਨੇ ਆਪਾਂ ਦੇਖਿਆ ਹੀ ਹੈ ਕਿ ਜੋ ਪਾਕਿਸਤਾਨ ਜਾਂ ਹਿੰਦੁਸਤਾਨ ਦੇ ਵਿੱਚ ਇਹਨਾਂ ਸ਼ੋਰ ਸ਼ਰਾਬਾ ਹੋਇਆ, ਇੰਨੀ ਜਿਹੜੀ ਚੀਜ਼ਾਂ ਹੋਈਆਂ ਐਕਟਿਵ, ਆਪਾਂ ਲੋਕ ਉਸ ਚੀਜ਼ ਦੇ ਵਿੱਚ ਜਿਹੜੇ ਵੀ ਆਤੰਕਵਾਦੀ ਮੁਲਕ ਨੂੰ, ਜਿਹੜੇ ਵੀ ਦੇਸ਼ ਆਤੰਕਵਾਦ ਨੂੰ ਸਪੋਰਟ ਕਰ ਰਹੇ, ਆਪਾਂ ਉਹਨਾਂ ਦਾ ਬਹਿਸ਼ਕਾਰ ਕਰਨਾ ਹੈ। Turkey ਜਿਹਦੇ ਉੱਤੇ ਇੰਨੀ ਵੱਡੀ ਵਿਪਦਾ ਆਈ ਸੀ ਸਾਲ ਪਹਿਲਾਂ, ਹਿੰਦੁਸਤਾਨ ਉਹਦੇ ਨਾਲ ਖੜਾ ਹੋਇਆ ਸੀ ਤੇ ਉਹਨੇ ਓਪਨਲੀ ਪਾਕਿਸਤਾਨ ਦੀ ਸਪੋਰਟ ਕੀਤੀ। ਤੇ ਅਸੀਂ ਅੱਜ ਜਿਹੜਾ ਹੈਗਾ Turkey ਦਾ ਬਾਈਕਾਟ ਕਰਨ ਵਾਸਤੇ ਇੱਥੇ ਖੜੇ ਹੋਏ ਹਾਂ। ਜਿਹੜੀ ਇਹ ਵਿਦੇਸ਼ੀ ਕੰਪਨੀਆਂ ਹੈ, ਫਲਿੱਪਕਾਰਟ ਹੈ, ਐਮਾਜ਼ਨ ਹੈ, ਕੁਛ ਹੈ, ਇਹ ਆਪਣੇ ਲੋਕਲ ਆਪਣੇ ਲੋਕਾਂ ਨੂੰ, ਆਪਣੇ ਲੋਕਲ ਦੁਕਾਨਦਾਰਾਂ ਨੂੰ ਨੁਕਸਾਨ ਪਹੁੰਚਾ ਰਹੀਆਂ। ਆਪਾਂ ਇਹਨਾਂ ਦਾ ਵੀ ਬਹਿਸ਼ਕਾਰ ਕਰਨਾ ਹੈ ਤੇ ਆਪਾਂ ਸਹੁੰ ਖਾਣੀ ਹੈ ਕਿ ਆਪਾਂ ਜੋ ਸਮਾਨ ਖਰੀਦਣਾ ਹੈ ਆਪਣੇ ਲੋਕਲ ਦੁਕਾਨਦਾਰਾਂ ਤੋਂ ਖਰੀਦਣਾ ਹੈ, ਠੀਕ ਹੈ? ਤੇ ਜਿੰਨਾ ਕੰਮ ਜੋ ਵੀ ਇਹਨਾਂ ਦਾ ਬਹਿਸ਼ਕਾਰ ਕਰਕੇ ਇਹਨਾਂ ਨੂੰ ਬਿਲਕੁਲ ਬਾਹਰ ਕੱਢਣਾ। ਆਤੰਕਵਾਦੀ ਮੁਲਕ ਹੈ ਜੋ ਸਾਰੀ ਦੁਨੀਆ ਜਾਣਦੀ ਹੈ, ਤੇ ਅੱਜ ਪਾਕਿਸਤਾਨ ਨੇ ਸਾਡੇ ਜਿਹੜੇ ਅਠਾਈ ਨਿਹੱਥੇ ਨਾਗਰਿਕਾਂ ਨੂੰ ਮਾਰਿਆ, ਉਹਦਾ ਬਦਲਾ ਲੈਣ ਵਾਸਤੇ ਸਾਡੀ ਭਾਰਤ ਸਰਕਾਰ ਨੇ ਇੰਨਾ ਵੱਡਾ ਕਦਮ ਚੱਕਿਆ। ਆਤੰਕਵਾਦੀ ਸੰਗਠਨ, ਆਤੰਕਵਾਦੀ ਟਿਕਾਣੇ ਜਿਹੜੇ ਪਾਕਿਸਤਾਨ 'ਚ ਬਣੇ ਹੋਏ ਸੀਗੇ, ਉਹ ਸਾਰੇ ਧਵਸਤ ਕਰ ਦਿੱਤੇ। ਤੇ ਅੱਜ ਕਈ ਮੁਲਕ, ਮੁਸਲਿਮ ਮੁਲਕ ਜਿਹੜੇ ਪਾਕਿਸਤਾਨ ਦੀ ਸਪੋਰਟ ਨੂੰ ਉਤਰੇ ਆਏ ਆ, ਆਪਾਂ ਉਹਨਾਂ ਦਾ ਬਾਈਕਾਟ ਵੀ ਕਰਨਾ ਤੇ ਆਪਾਂ ਉਹਨਾਂ ਦੀ ਬਣਾਈ ਕੋਈ ਚੀਜ਼ ਜਾਂ ਉਹਨਾਂ ਤੋਂ ਕੋਈ ਇੰਪੋਰਟ ਜਾਂ ਐਕਸਪੋਰਟ ਦਾ ਕੋਈ ਕੰਮ ਨਹੀਂ ਕਰਨਾ ਉਹਨਾਂ ਨਾਲ। ਤੇ ਆਪਾਂ ਸਹੁੰ ਖਾਣੀ ਹੈ ਕਿ ਆਪਾਂ ਜੋ ਕੰਮ ਕਰਾਂਗੇ ਸਵਦੇਸ਼ੀ ਅਪਣਾਓ ਤੇ ਆਪਣੇ ਦੇਸ਼ ਨੂੰ ਅੱਗੇ ਵਧਾਓ। ਜੈ ਸ਼੍ਰੀ ਰਾਮ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।